ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਜੀ। ਅੱਜ ਆਪਾਂ ਬਣਾਵਾਂਗੇ ਜੀ Ramatori. Ramatori ਆਪਾਂ ਪਹਿਲੇ ਵੀ ਬਣਾਈ ਸੀ, ਪਹਿਲੇ ਆਪਾਂ ਆਲੂ Ramatori ਦੀ recipe ਸ਼ੇਅਰ ਕੀਤੀ ਸੀ ਤੇ ਅੱਜ ਮੈਂ ਬਣਾ ਰਹੀ ਹਾਂ ਜੀ ਆਪਣੀ ਬਹੁਤ ਹੀ ਫੇਵਰਟ Ramatori ਤੇ ਚਣੇ ਦੀ ਸਬਜ਼ੀ, ਜਿਹੜੀ ਕਿ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜੇ ਤੁਸੀਂ ਉਹਨੂੰ ਇੱਕ ਵਾਰੀ ਬਣਾ ਲਿਆ, ਤੁਸੀਂ ਬਾਰ-ਬਾਰ ਉਹਨੂੰ ਬਣਾ ਕੇ ਖਾਓਗੇ ਜੀ। ਚਲੋ ਜੀ, ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਇਹ ਮੇਰੇ ਕੋਲ ਅੱਧਾ ਕਿਲੋ Ramatori ਹੈ। ਕਈ ਜਗ੍ਹਾ ਇਹਨੂੰ Ramatori ਵੀ ਕਹਿੰਦੇ ਨੇ, ਕਈ ਜਗ੍ਹਾ ਇਹਨੂੰ ਘੀਆ ਤੋਰੀ ਵੀ ਕਹਿੰਦੇ ਨੇ। ਤੇ ਇਹਦੇ ਵਿੱਚ ਮੈਂ ਪਾਵਾਂਗੀ ਜੀ ਚਨੇ। ਚਣਿਆਂ ਨੂੰ ਮੈਂ ਉਬਾਲ ਲਿਆ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕੱਚੇ ਵੀ ਪਾ ਸਕਦੇ ਹੋ। ਜੇਕਰ ਤੁਸੀਂ ਇਹ ਸਬਜ਼ੀ ਕੁੱਕਰ 'ਚ ਬਣਾਉਣੀ ਹੈ, ਫਿਰ ਤੁਸੀਂ ਇਹਨਾਂ ਨੂੰ ਕੱਚੇ ਪਾ ਲਓ ਤੇ ਜਦੋਂ ਜਿਸ ਟਾਈਮ ਸਬਜ਼ੀ ਬਣਨੀ ਹੈ ਤੇ ਵਿਸਲ ਦੇ ਨਾਲ ਹੀ ਇਹ ਪੱਕ ਜਾਂਦੀ ਹੈ। ਪਰ ਇਹ ਸਬਜ਼ੀ ਮੈਂ ਕੜਾਹੀ ਵਿੱਚ ਬਣਾ ਕੇ ਤਿਆਰ ਕਰਾਂਗੀ, ਇਸ ਕਰਕੇ ਮੈਂ ਇਹਨਾਂ ਨੂੰ ਪਹਿਲਾਂ ਹੀ ਉਬਾਲ ਲਿਆ ਤੇ ਇਹ ਵਾਲਾ ਪਾਣੀ ਮੈਂ ਸਬਜ਼ੀ ਦੇ ਨਾਲ ਹੀ ਇਸਤੇਮਾਲ ਕਰਾਂਗੀ, ਕਿਉਂਕਿ ਮੈਂ ਥੋੜੀ ਇਹਦੀ ਤਰੀ ਵਾਲੀ ਸਬਜ਼ੀ ਬਣਾ ਕੇ ਤਿਆਰ ਕਰਾਂਗੀ। ਸਭ ਤੋਂ ਪਹਿਲਾਂ ਜੀ ਆਪਾਂ ਤੋਰੀਆਂ ਨੂੰ ਕੱਟ ਕੇ ਤਿਆਰ ਕਰਦੇ ਹਾਂ। ਤੇ ਤੋਰੀਆਂ ਨੂੰ ਜਦੋਂ ਵੀ ਤੁਸੀਂ ਕੱਟਣਾ, ਇਹਨਾਂ ਨੂੰ ਤੁਸੀਂ ਪਹਿਲਾਂ ਹੀ ਧੋ ਲੈਣਾ ਤੇ ਫਿਰ ਕੱਟਣਾ। ਇਸ ਕਰਕੇ ਮੈਂ ਇਹਨਾਂ ਨੂੰ ਧੋ ਲਿਆ ਤੇ ਹੁਣ ਮੈਂ ਇਹਨਾਂ ਨੂੰ ਕੱਟ ਕੇ ਤਿਆਰ ਕਰਦੀ ਹਾਂ। ਤੋਰੀਆਂ ਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਇਹਦੇ ਵਾਸਤੇ ਇੱਕ ਲਸਣ, ਅਦਰਕ, ਕਾਲੀ ਮਿਰਚ ਤੇ ਜੀਰੇ ਦੀ ਪੇਸਟ ਤਿਆਰ ਕਰਦੇ ਹਾਂ। ਫਿਰ ਲਗਾਉਂਦੇ ਹਾਂ ਜੀ ਇਹਨੂੰ ਆਪਾਂ ਤੜਕਾ। 10-12 ਕਾਲੀਆਂ ਮਿਰਚਾਂ, ਅੱਧਾ ਕੁ ਚਮਚਾ ਜੀਰਾ, ਕਿਉਂਕਿ ਆਪਾਂ ਤੜਕੇ ਵਿੱਚ ਵੀ ਜੀਰਾ ਪਾਣਾ ਹੈ, ਇਸ ਕਰਕੇ ਅੱਧਾ ਚਮਚਾ ਜੀਰਾ। ਪਹਿਲਾਂ ਇਹਨਾਂ ਨੂੰ ਆਪਾਂ ਹਲਕਾ ਜਿਹਾ ਕੁੱਟ ਲਵਾਂਗੇ। ਇਹਨੂੰ ਆਪਾਂ ਬਰੀਕ ਨਹੀਂ ਕੀਤਾ, ਇਹਨੂੰ ਬਸ ਇਦਾਂ ਹੀ ਥੋੜਾ ਜਿਹਾ ਦਰੜ ਫਰੜ ਹੀ ਕਰਨਾ ਹੈ, ਜ਼ਿਆਦਾ ਇਹਦਾ ਪਾਊਡਰ ਨਹੀਂ ਬਣਾਉਣਾ। ਇਹਦੇ ਵਿੱਚ ਮੈਂ ਇੱਕ ਗੱਠੀ ਪੂਰੀ ਲਸਣ ਦੀ ਲਈ ਹੈ ਤੇ ਇੱਕ ਚਮਚੇ ਦੇ ਕਰੀਬ ਮੈਂ ਅਦਰਕ ਦੇ ਟੁਕੜੇ ਲਏ ਨੇ, 4 ਹਰੀਆਂ ਮਿਰਚਾਂ ਨੇ, ਇਹਨਾਂ ਨੂੰ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਦਰਦਰਾ ਜਿਹਾ ਹੀ ਕੁੱਟਾਂਗੇ, ਜ਼ਿਆਦਾ ਆਪਾਂ ਇਹਦੀ ਪੇਸਟ ਨਹੀਂ ਬਣਾਉਣੀ। ਹਰੀ ਮਿਰਚ ਨੂੰ ਤੁਸੀਂ ਇਸ ਤਰ੍ਹਾਂ ਤੋੜ ਕੇ ਪਾ ਦਿਓ ਤੇ ਇਹਨੂੰ ਧਿਆਨ ਨਾਲ ਕੁੱਟਣਾ ਹੈ, ਕਿਉਂਕਿ ਹਰੀ ਮਿਰਚ ਦਾ ਛਿੱਟਾ ਅੱਖ ਵਿੱਚ ਨਾ ਪੈ ਜਾਵੇ। ਇਸ ਤਰ੍ਹਾਂ ਇਹ ਕੁੱਟ ਕੇ ਪਾਉਣ ਨਾਲ ਸਬਜ਼ੀ ਦਾ ਟੇਸਟ 4 ਗੁਣਾ ਵੱਧ ਜਾਂਦਾ ਹੈ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇੱਧਰ ਆਪਾਂ ਲਸਣ ਅਦਰਕ ਦਾ ਇਸ ਤਰ੍ਹਾਂ ਦਾ ਕੁੱਟ ਕੇ ਪੇਸਟ ਤਿਆਰ ਕਰ ਲਿਆ ਤੇ ਹੁਣ ਆਪਾਂ ਲਾਉਨੇ ਆ ਜੀ ਸਬਜ਼ੀ ਨੂੰ ਤੜਕਾ। ਹੁਣ ਆਪਾਂ ਗੈਸ ਔਨ ਕਰਕੇ ਕੜਾਹੀ ਰੱਖੀ ਹੈ, ਇਹਦੇ ਵਿੱਚ ਆਪਾਂ ਇਹ ਵਾਲੀ ਅੱਧੀ ਕੜਛੀ ਸਰੋਂ ਦਾ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨਾ ਹੈ। ਗਰਮ ਕਰਨ ਤੋਂ ਬਾਅਦ ਇਹਨੂੰ ਲਾਉਨੇ ਆ ਜੀ ਆਪਾਂ ਤੜਕਾ। ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਜੀ ਜੀਰਾ। ਇੱਕ ਚਮਚਾ ਆਪਾਂ ਜੀਰੇ ਦਾ ਪਾਇਆ ਹੈ ਤੇ 2 ਚੁਟਕੀਆਂ ਹਿੰਗ। ਇਹਨੂੰ ਹਲਕਾ ਜਿਹਾ ਆਪਾਂ ਸੇਕ ਲਵਾ ਲਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼। ਇਹ ਮੈਂ 2 ਪਿਆਜ਼ ਲਏ ਨੇ, ਉਹਨਾਂ ਨੂੰ ਇਸ ਤਰ੍ਹਾਂ ਕੱਦੂਕਸ ਕੀਤਾ ਹੈ।
ਪਿਆਜ਼ ਦਾ ਥੋੜਾ ਜਿਹਾ ਕਲਰ ਚੇਂਜ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਆਹ ਵਾਲੀ ਪੇਸਟ ਪਾਉਣੀ ਜਿਹੜੀ ਆਪਾਂ ਤਿਆਰ ਕੀਤੀ ਹੈ। ਇਹਨੂੰ ਹਲਕਾ ਜਿਹਾ ਭੁੰਨਾਂਗੇ, ਫਿਰ ਇਹਦੇ ਵਿੱਚ ਟਮਾਟਰ ਐਡ ਕਰਦੇ ਹਾਂ। ਲਸਣ, ਅਦਰਕ, ਹਰੀ ਮਿਰਚ, ਇਹ ਵਾਲਾ ਪੇਸਟ ਆਪਣਾ ਥੋੜਾ ਪੱਕ ਗਿਆ, ਥੋੜਾ ਇਹਦੇ ਵਿੱਚ ਕੱਚਾਪਨ ਹੈ। ਹੁਣ ਇਹਦੇ ਵਿੱਚ ਆਪਾਂ ਟਮਾਟਰ ਪਾਵਾਂਗੇ, ਕਿਉਂਕਿ ਟਮਾਟਰਾਂ ਦੇ ਨਾਲ ਵੀ ਇਹ ਤੜਕਾ ਆਪਣਾ ਪੱਕਣਾ ਹੈ। ਇਹਦੇ ਵਿੱਚ ਮੈਂ 2 ਪਿਆਜ਼ ਲਏ ਸੀ ਤੇ 4 ਟਮਾਟਰ ਪਾ ਰਹੀ ਹਾਂ। ਟਮਾਟਰਾਂ ਦੇ ਨਾਲ ਹੀ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਪਾ ਦਾਂਗੇ ਜੀ। ਮੈਂ ਅੱਧਾ ਚਮਚ ਨਮਕ ਪਾ ਰਹੀ ਹਾਂ। ਹੁਣ ਇਹਨੂੰ ਮਿਕਸ ਕਰਕੇ ਉਦੋਂ ਤੱਕ ਭੁੰਨਣਾ ਹੈ ਜਦੋਂ ਤੱਕ ਟਮਾਟਰ ਤੇਲ ਨਹੀਂ ਛੱਡਦੇ। ਜਿੰਨਾ ਵਧੀਆ ਆਪਣਾ ਤੜਕਾ ਬਣ ਕੇ ਤਿਆਰ ਹੋਏਗਾ, ਸਬਜ਼ੀ ਵੀ ਆਪਣੀ ਉਨੀ ਟੇਸਟੀ ਬਣ ਕੇ ਤਿਆਰ ਹੋਏਗੀ। ਦੇਖੋ ਜੀ, ਟਮਾਟਰ ਆਪਣਾ ਪੱਕ ਗਿਆ, ਇਹਨੇ ਸਾਈਡਾਂ ਤੋਂ ਤੇਲ ਛੱਡਤਾ ਹੈ ਤੇ ਹੁਣ ਪਾਉਂਦੇ ਹਾਂ ਜੀ ਆਪਾਂ ਇਹਦੇ ਵਿੱਚ ਮਸਾਲੇ। ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਹਲਦੀ ਤੇ ਅੱਧਾ ਚਮਚਾ ਗਰਮ ਮਸਾਲਾ। ਇਹਦਾ ਟੇਸਟ ਆਪਾਂ ਹੋਰ ਵੀ ਜ਼ਿਆਦਾ ਵਧੀਆ ਬਣਾਉਣ ਵਾਸਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਅੱਧਾ ਚਮਚਾ ਚਨੇ ਮਸਾਲਾ। ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਪਾਓ, ਜੇ ਨਹੀਂ ਹੈ ਤੇ ਇਸ ਤੋਂ ਬਿਨਾਂ ਵੀ ਆਪਣੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਜਿਹੜੀ ਵੀ ਚੀਜ਼ ਤੁਸੀਂ ਨਹੀਂ ਪਾਉਂਦੇ ਉਹਨੂੰ ਨਾ ਪਾਓ, ਤੇ ਉਸ ਤੋਂ ਬਿਨਾਂ ਵੀ ਸਬਜ਼ੀ ਤੁਸੀਂ ਬਣਾ ਸਕਦੇ ਹੋ। ਤੇ ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਮੈਂ ਇਹੀ ਪਾਣੀ ਚਣਿਆਂ ਵਾਲਾ ਪਾਣੀ ਪਾ ਰਹੀ ਹਾਂ। ਇੱਕ ਕੜਛੀ ਮੈਂ ਪਾਣੀ ਪਾਇਆ ਤੇ ਥੋੜਾ ਜਿਹਾ ਮਸਾਲਿਆਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਕਾ ਲਵਾਂਗੀ। ਜਦੋਂ ਮਸਾਲੇ ਤੇਲ ਛੱਡਣਗੇ ਫਿਰ ਇਹਦੇ ਵਿੱਚ ਆਪਾਂ ਚਣੇ ਐਡ ਕਰਾਂਗੇ। ਬਹੁਤ ਸੋਹਣਾ ਆਪਣਾ ਤੜਕਾ ਬਣ ਕੇ ਤਿਆਰ ਹੋਇਆ ਹੈ। ਰੰਗ ਦੇਖੋ ਤੁਸੀਂ ਤੜਕੇ ਦਾ ਕਿੰਨਾ ਸੋਹਣਾ ਹੈ ਤੇ ਖੁਸ਼ਬੂ ਬਹੁਤ ਪਿਆਰੀ ਆਉਣ ਲੱਗ ਪਈ ਹੈ। ਹੁਣ ਇਹਦੇ ਵਿੱਚ ਆਪਾਂ ਇਹ ਚਣੇ ਪਾਵਾਂਗੇ। ਇਹ ਮੈਂ ਇੱਕ ਛੋਟੀ ਕੌਲੀ ਚਣੇ ਭਿਓਏ ਸੀ ਤੇ ਜਿਹੜੇ ਕਿ ਡਬਲ ਹੋ ਗਏ ਨੇ। ਇਹਨਾਂ ਨੂੰ ਹੁਣ ਥੋੜੀ ਦੇਰ ਇਹ 'ਚ ਪਕਾ ਕੇ ਫਿਰ ਇਹਦੇ ਵਿੱਚ ਆਪਾਂ Ramatori ਐਡ ਕਰਾਂਗੇ। ਚਣਿਆਂ ਨੂੰ ਆਪਾਂ 5 ਮਿੰਟ ਤੜਕੇ 'ਚ ਪਕਾ ਲਿਆ ਤੇ ਦੇਖੋ ਇਹਨਾਂ ਵਿੱਚ ਮਸਾਲਾ ਕਾਫੀ ਰਚ ਮਿਚ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਇਹ ਵਾਲੀਆਂ ਤੋਰੀਆਂ ਪਾ ਦਿੰਦੇ ਹਾਂ। ਇਹਨਾਂ ਨੂੰ ਵੀ ਥੋੜੀ ਦੇਰ ਆਪਾਂ ਭੁੰਨ ਕੇ 5 ਮਿੰਟ ਭੁੰਨ ਲਾਂਗੇ, ਫਿਰ ਆਪਣੀ ਲੋੜ ਅਨੁਸਾਰ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ, ਕਿਉਂਕਿ ਆਪਾਂ ਤਰੀ ਵਾਲੀ ਸਬਜ਼ੀ ਬਣਾਉਣੀ ਹੈ, ਨਾਲ ਆਪਾਂ ਇਹਦੇ ਕਿਉਂਕਿ ਬੋਇਲ ਰਾਈਸ ਬਣਾਏ ਨੇ, ਤੇ ਇਸ ਕਰਕੇ ਥੋੜਾ ਜਿਹਾ ਪਕਾ ਕੇ ਇਹਨਾਂ ਨੇ ਵੀ ਆਪਣਾ ਪਾਣੀ ਛੱਡਣਾ, ਫਿਰ ਉਸ ਹਿਸਾਬ ਨਾਲ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਹੁਣ ਇਹਨੂੰ ਢੱਕ ਕੇ 5 ਮਿੰਟ ਪਕਾਉਣੇ ਆ।
ਹਾਂਜੀ, 5 ਮਿੰਟ ਹੋ ਗਏ ਨੇ, ਆਪਾਂ ਤੋਰੀਆਂ ਨੂੰ ਵੀ ਪਕਾ ਲਿਆ ਹੈ। ਦੇਖੋ ਜੀ, ਇਹ ਵੀ ਤੇਲ ਵਿੱਚ ਆਪਣੇ ਤੜਕੇ 'ਚ ਪੱਕ ਕੇ ਤਿਆਰ ਹੋਈਆਂ ਨੇ। ਇਹਨਾਂ ਨੇ ਵੀ ਤੇਲ ਛੱਡਤਾ ਹੈ, ਕਿਉਂਕਿ ਜੇ ਸਬਜ਼ੀ ਥੋੜੀ ਜਿਹੀ ਮਸਾਲੇ ਵਿੱਚ ਪੱਕ ਜਾਵੇ, ਫਿਰ ਇਹਦੇ ਵਿੱਚ ਪਾਣੀ ਪਾਈਏ ਤੇ ਇਹਦਾ ਸਵਾਦ ਬਹੁਤ ਵੱਧ ਜਾਂਦਾ ਹੈ। ਤੇ ਜੇਕਰ ਤੁਸੀਂ ਇਹਨੂੰ ਬਿਲਕੁਲ ਸੁੱਕੀ ਸਬਜ਼ੀ ਬਣਾਉਣਾ ਹੈ ਤੇ ਇਹਨੂੰ ਇਸ ਤਰ੍ਹਾਂ ਹੀ ਤੁਸੀਂ ਮੀਡੀਅਮ ਫਲੇਮ ਤੇ ਪਕਾਓ, ਕਿਉਂਕਿ ਚਣੇ ਵੀ ਆਪਣੇ ਸੌਫਟ ਹੋਏ ਨੇ ਤੇ ਰਾਮਾ ਤੋਰੀ ਵੀ ਬੜੀ ਸੌਫਟ ਸੀ ਤੇ ਬੜੀ ਜਲਦੀ ਇਹ ਪੱਕ ਜਾਂਦੀ ਹੈ। ਤੇ ਇਹਨੂੰ ਤੁਸੀਂ ਇਸ ਤਰ੍ਹਾਂ ਹੀ 5-7 ਮਿੰਟ ਹੋਰ ਪਕਾ ਕੇ ਸਰਵ ਕਰ ਸਕਦੇ ਹੋ। ਪਰ ਮੈਂ ਇਹਨੂੰ ਥੋੜੀ ਤਰੀ ਵਾਲੀ ਸਬਜ਼ੀ ਬਣਾਵਾਂਗੀ, ਕਿਉਂਕਿ ਮੈਂ ਇਹਨੂੰ ਚਾਵਲਾਂ ਦੇ ਨਾਲ ਸਰਵ ਕਰਨਾ ਹੈ। ਇਹਦੇ ਵਿੱਚ ਮੈਂ ਪਹਿਲੇ ਇੱਕ ਕੌਲੀ ਪਾਣੀ ਪਾਵਾਂਗੀ, ਇਹਨੂੰ ਮਿਕਸ ਕਰਾਂਗੀ ਤੇ ਥੋੜੀ ਇਹਨੇ ਪਾਣੀ ਨੇ ਪੱਕਣਾ ਵੀ ਹੈ, ਇਹ ਪੱਕ ਕੇ ਗਾੜਾ ਵੀ ਹੋਣੀ ਹੈ ਸਬਜ਼ੀ ਸਾਡੀ। ਤੇ ਇਹਦੇ ਵਿੱਚ ਮੈਂ ਟੋਟਲ 2 ਕੌਲੀਆਂ ਪਾਣੀ ਦੀਆਂ ਐਡ ਕਰਾਂਗੀ। ਇੱਕ ਉਬਾਲਾ ਇਹਨੂੰ ਆਪਾਂ ਤੇਜ਼ ਫਲੇਮ ਤੇ ਦਵਾ ਲਾਂਗੇ, ਫਿਰ ਇਹਨੂੰ ਮੀਡੀਅਮ ਫਲੇਮ ਤੇ ਆਪਾਂ 10 ਮਿੰਟ ਪਕਾਵਾਂਗੇ, ਕਿਉਂਕਿ ਜਿੰਨੀ ਸਬਜ਼ੀ ਮੱਠੇ ਸੇਕ ਤੇ ਪੱਕੇਗੀ ਉਨੀ ਜ਼ਿਆਦਾ ਹੀ ਇਹ ਟੇਸਟੀ ਬਣ ਕੇ ਤਿਆਰ ਹੋਏਗੀ। ਹੁਣ ਇਹਨੂੰ ਢੱਕ ਦਿੰਨੇ ਆ ਤੇ ਵਿੱਚ ਵਿੱਚ ਆਪਾਂ ਇਹਨੂੰ ਚੈੱਕ ਵੀ ਕਰਦੇ ਰਵਾਂਗੇ। ਲਓ ਜੀ, 5-7 ਮਿੰਟ ਹੋ ਗਏ ਨੇ, ਆਪਾਂ ਮੱਠੇ ਸੇਕ ਤੇ ਸਬਜ਼ੀ ਨੂੰ ਪਕਾਇਆ ਹੈ। ਦੇਖੋ ਜੀ, ਕਿੰਨੀ ਸੋਹਣੀ ਬਣੀ ਹੈ ਸਬਜ਼ੀ, ਇਹਦਾ ਕਲਰ ਦੇਖੋ ਤੁਸੀਂ ਕਿੰਨਾ ਵਧੀਆ ਹੈ। ਹੁਣ ਇਹਦੇ ਵਿੱਚ ਪਾਉਨੇ ਆ ਜੀ ਆਪਾਂ ਸੁੱਕੀ ਮੇਥੀ। ਇਹ ਇੱਕ ਚਮਚਾ ਮੈਂ ਸੁੱਕੀ ਮੇਥੀ ਲਈ ਹੈ। ਇਹਨੂੰ ਇਸ ਤਰ੍ਹਾਂ ਤੁਸੀਂ ਹੱਥ ਦੇ ਨਾਲ ਰਗੜ ਕੇ ਇਹਦੇ ਵਿੱਚ ਪਾਓ ਤੇ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਇਹਨੂੰ 2-4 ਮਿੰਟ ਆਪਾਂ ਹੋਰ ਮੀਡੀਅਮ ਫਲੇਮ ਤੇ ਪਕਾ ਲਵਾਂਗੇ। ਇਹ ਸਬਜ਼ੀ ਚਾਵਲਾਂ ਨਾਲ ਬਹੁਤ ਵਧੀਆ ਲੱਗਦੀ ਹੈ। ਦੇਖੋ ਕਿੰਨੀ ਸੋਹਣੀ ਹੈ, ਕਲਰ ਦੇਖੋ ਤੁਸੀਂ ਕਿੰਨਾ ਪਿਆਰਾ ਆਇਆ ਸਬਜ਼ੀ ਦਾ। ਹੁਣ ਇਹਨੂੰ ਢੱਕ ਕੇ 5 ਮਿੰਟ ਹੋਰ ਪਕਾਵਾਂਗੇ, ਫਿਰ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ। ਲਓ ਜੀ, ਆਪਾਂ ਸਬਜ਼ੀ ਨੂੰ 5 ਮਿੰਟ ਮੀਡੀਅਮ ਫਲੇਮ ਤੇ ਪਕਾਇਆ ਹੈ ਤੇ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਤੁਸੀਂ, ਸਬਜ਼ੀ ਨੇ ਤੇਲ ਛੱਡਤਾ ਹੈ ਤੇ ਸਬਜ਼ੀ ਬਿਲਕੁਲ ਰੈਡੀ ਹੈ। ਕਲਰ ਦੇਖੋ ਤੁਸੀਂ, ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਸਬਜ਼ੀ। ਜਿੰਨੀ ਦੇਖਣ ਨੂੰ ਸੋਹਣੀ ਲੱਗ ਰਹੀ ਹੈ ਤੇ ਉਨੀ ਹੀ ਖਾਣ ਵਿੱਚ ਵੀ ਇਹ ਟੇਸਟੀ ਹੈ। ਇਹਦੇ ਤੇ ਪਾਉਨੇ ਆ ਜੀ ਕੱਟਿਆ ਹੋਇਆ ਬਰੀਕ ਧਨੀਆ। ਹੁਣ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ। ਗੈਸ ਆਪਾਂ ਕਰਤੀ ਹੈ ਬੰਦ ਤੇ ਹੁਣ ਇਹਨੂੰ ਕਰਦੇ ਹਾਂ ਜੀ ਆਪਾਂ ਸਰਵ। ਲਓ ਜੀ, ਆਪਣੀ ਬਹੁਤ ਟੇਸਟੀ ਚਣੇ ਤੇ ਰਾਮਾ ਤੋਰੀ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਇਹਦੇ ਨਾਲ ਅੱਜ ਆਪਾਂ ਬਣਾਏ ਨੇ ਜੀ ਬੋਇਲਡ ਰਾਈਸ, ਨਾਲ ਬਣਾਈ ਹੈ ਜੀ ਆਮਲੇ ਦੀ ਚਟਨੀ। ਤੇ ਹੁਣ ਇਹਦੇ ਚ ਪਾਉਂਦੇ ਆ ਜੀ ਥੋੜਾ ਜਿਹਾ ਆਪਾਂ ਦੇਸੀ ਘਿਓ, ਜਿਹਦੇ ਨਾਲ ਕਿ ਇਹਦਾ ਟੇਸਟ ਹੋਰ ਵੀ ਵੱਧ ਜਾਵੇ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ, ਬੜੀ ਈਜ਼ੀ recipe ਹੈ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਸੀਂ ਇਹਨੂੰ ਇਸ ਤਰ੍ਹਾਂ ਬਣਾਉਂਦੇ ਹੋ ਤੇ ਬਹੁਤ ਵਧੀਆ ਹੈ, ਜੇਕਰ ਕਦੇ ਨਹੀਂ ਬਣਾਇਆ ਤੇ ਇੱਕ ਵਾਰੀ ਇਹਨੂੰ ਇਸ ਤਰ੍ਹਾਂ ਬਣਾ ਕੇ ਟਰਾਈ ਕਰਿਓ, ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇੱਕ ਵਾਰੀ ਬਣਾਓਗੇ ਤੇ ਫਿਰ ਇਹਨੂੰ ਤੁਸੀਂ ਬਾਰ-ਬਾਰ ਬਣਾ ਕੇ ਖਾਓਗੇ। ਬਹੁਤ ਹੀ ਮਜ਼ੇਦਾਰ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਕਰਦੇ ਹਾਂ ਜੀ ਟੇਸਟ, ਕਿਵੇਂ ਦੀ ਬਣੀ ਹੈ ਆਪਣੀ ਸਬਜ਼ੀ, ਫਿਰ ਤੁਹਾਨੂੰ ਦੱਸਦੇ ਹਾਂ।
ਲਓ ਜੀ, ਥੋੜੀ ਜਿਹੀ ਆਪਾਂ ਲਵਾਂਗੇ ਚਟਨੀ, ਥੋੜੇ ਕਰਾਂਗੇ ਚੌਲ ਮਿਕਸ, ਫਿਰ ਤੁਹਾਨੂੰ ਦੱਸਦੇ ਹਾਂ ਜੀ ਕਿਵੇਂ ਦੀ ਬਣੀ ਹੈ ਆਪਣੀ ਅੱਜ ਦੀ recipe. ਬਹੁਤ ਹੀ ਜ਼ਿਆਦਾ ਸਵਾਦ ਬਣੀ ਹੈ, ਖਾ ਕੇ ਮਜ਼ਾ ਹੀ ਆ ਗਿਆ। ਸੋ ਇਹ ਸੀ ਮੇਰੀ ਅੱਜ ਦੀ recipe. ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।